ਜਦੋਂ ਤੁਸੀਂ ਅੱਖਾਂ ਮੀਚ ਕੇ ਕੰਨਾਂ ਦੇ ਰਾਹੀਂ ਸੁਣੋਗੇ, ਤੁਹਾਨੂੰ ਇਹ ਲੱਗੂ ਅਸੀਂ ਇੱਥੇ ਤਾਂ ਬੈਠੇ ਨਹੀਂ, ਅਸੀਂ ਤਾਂ ਸੱਚਖੰਡ ਵਿੱਚ ਬੈਠੇ ਹਾਂ। ਇਹ ਐਸੀ ਦਾਤ ਹੈ, ਜੇ ਇਹਨੂੰ ਸੁਣਨਾ ਵੀ ਆ ਜਾਵੇ ਨਾ ਢੰਗ ਨਾਲ, ਤਾਂ ਸੁਣਨ ਵਾਲਾ ਵੀ ਸਵਰਗਾਂ ਦੇ ਦਰਸ਼ਨ ਕਰ ਲੈਂਦਾ ਹੈ, ਕਿਉਂਕਿ ਬਾਣੀ ਕੰਨਾਂ ਵਿੱਚ ਪੈ ਰਹੀ ਹੈ। ਬਾਣੀ ਉਸ ਅਕਾਲ ਪੁਰਖ ਨਿਰੰਕਾਰ ਦੀ ਹੈ, ਕਿਸੇ ਮਨੁੱਖ ਦੀ ਨਹੀਂ। ਇਹ ਕੋਈ ਕਵਿਤਾ ਨਹੀਂ ਹੈ ਜਿਹੜੀ ਅਸੀਂ ਪੜ੍ਹਦੇ ਹਾਂ। ਲੋਕ ਬਾਜੇ ਤੇ ਕਵਿਤਾ ਪੜ੍ਹਦੇ ਨੇ, ਲੋਕ ਬਾਜੇ ਤੇ ਗੰਦੇ ਮੰਦੇ ਗੀਤ ਗਾਉਂਦੇ ਨੇ, ਪਰ ਇਹ ਬਾਜਾ ਵੀ ਧੰਨਤਾ ਦੇ ਯੋਗ ਹੈ ਜਿਹੜਾ ਗੁਰੂ ਦੀ ਸਿਫਤ ਵਿੱਚ ਵੱਜ ਰਿਹਾ ਹੈ। ਇਹ ਸਰੀਰ ਵੀ ਧੰਨਤਾ ਦੇ ਯੋਗ ਹੈ ਜੋ ਸਤਿਗੁਰੂ ਦੀ ਵਡਿਆਈ ਵਿੱਚ ਸ਼ਬਦ ਪੜ੍ਹ ਰਿਹਾ ਹੈ। ਸਰੀਰ ਤਾਂ ਉਹ ਵੀ ਨੇ ਜਿਹੜੇ ਕੰਜਰ ਕਿੱਤੇ ਕਰਦੇ ਨੇ, ਬਾਜੇ ਤਾਂ ਉਹ ਵੀ ਵਜਾਉਂਦੇ ਨੇ, ਪਰ ਉਹ ਬਾਜੇ ਤੇ ਇਹ ਬਾਜੇ 'ਚ ਫਰਕ ਹੈ। ਇਹ ਬਾਜੇ ਦੀ ਜਿਹੜੀ ਕਰੀ ਹੋਈ ਗੱਲ ਹੈ ਦੋ ਜਹਾਨ ਦੇ ਵਿੱਚ ਪਹੁੰਚਦੀ ਹੈ, ਇੱਥੇ ਵੀ ਪਹੁੰਚਦੀ ਹੈ ਤੇ ਨਿਰੰਕਾਰ ਦੇ ਦੇਸ਼ ਵਿੱਚ ਵੀ ਪਹੁੰਚਦੀ ਹੈ। ਜਿਹੜਾ ਅਸੀਂ ਕੀਰਤਨ ਇੱਥੇ ਕਰਦੇ ਹਾਂ ਨਾ, ਇਹ ਨਾ ਸੁਣਨਾ ਕਿ ਇਹ ਨਾ ਕਹਿਣਾ ਕਿ ਅਸੀਂ ਸੁਣ ਰਹੇ ਹਾਂ, ਪਤਾ ਨਹੀਂ ਇੱਥੇ 33 ਕਰੋੜ ਦੇਵੀ ਦੇਵਤਾ ਵੀ ਬੈਠਾ ਸੁਣਦਾ ਨਾਲ, ਕਿਉਂਕਿ ਬਾਣੀ ਨਿਰੰਕਾਰ ਦੀ ਹੈ, ਕਿਸੇ ਮਨੁੱਖ ਦੀ ਨਹੀਂ ਹੈ। ਜਦੋਂ ਨਿਰੰਕਾਰ ਦੀ ਬਾਣੀ ਅਸੀਂ ਪੜ੍ਹਦੇ ਹਾਂ, ਅਸੀਂ ਉਹਨੂੰ ਗਾਉਂਦੇ ਹਾਂ, ਤਾਂ 33 ਕਰੋੜ ਦੇਵੀ ਦੇਵਤੇ ਦਾ ਵਾਸਾ ਹੁੰਦਾ ਹੈ। ਇੱਕ ਵਾਰੀ ਪਟਿਆਲੇ ਵਾਲੇ ਰਾਗੀ ਗੁਰੂ ਕੇ ਪਿਆਰੇ ਨਾ, ਉਹ ਸ਼੍ਰੀ ਹਰਿਮੰਦਰ ਸਾਹਿਬ ਕੀਰਤਨ ਕਰਨ ਗਏ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦੇ ਵਿੱਚ। ਗੁਰੂ ਰਾਮਦਾਸ ਮਹਾਰਾਜ ਜੀ ਦਾ ਘਰ ਹੁਣ ਸੱਚਖੰਡ ਹੈ। ਉਹ ਅੱਖਾਂ ਨਾਲ ਅਸੀਂ ਦੇਖਦੇ ਹਾਂ ਰੋਜ਼ ਉਹ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਉੱਥੇ ਸਵਰਗ ਹੈ, ਉੱਥੇ ਪ੍ਰਮਾਤਮਾ ਦਾ ਵਾਸਾ ਹੈ। ਪਤਾ ਨਹੀਂ ਕਿੰਨੀਆਂ ਕੁ ਰੂਹਾਂ ਉੱਥੇ ਰੋਜ਼ ਦਰਸ਼ਨ ਕਰਦੀਆਂ ਨੇ ਗੁਪਤੀ ਰੂਪ ਦੇ ਵਿੱਚ। ਉਹ ਘਰੋਂ ਤਿਆਰੀ ਕਰਕੇ ਗਿਆ, 3 ਦਿਨ ਤਿਆਰੀ ਕਰਦਾ ਰਿਹਾ ਕਿ ਮੈਂ ਜਾ ਕੇ ਆਹ ਸ਼ਬਦ ਪੜ੍ਹਾਂਗਾ, ਮੈਂ ਆਹ ਪੜ੍ਹਾਂਗਾ, ਪੂਰੀ ਤਿਆਰੀ ਕਰਕੇ ਗਿਆ। ਕਹਿੰਦਾ ਮੈਂ ਜਦੋਂ ਉੱਥੇ ਜਾ ਕੇ ਬੈਠਿਆ ਨਾ, ਮੈਨੂੰ ਕਹਿੰਦਾ ਸਾਰਾ ਕੁਝ ਹੀ ਭੁੱਲ ਗਿਆ ਜੋ ਤਿਆਰ ਕੀਤਾ ਸੀ। ਇਹ ਐਸੀ ਇੱਕ ਮੇਰੇ ਮਨ ਵਿੱਚ ਸਾਰਾ ਕੁਝ ਮੈਂ ਬੌਂਦਲ ਗਿਆ ਬੈਠ ਕੇ, ਮੈਂ ਪੜ੍ਹਾਂ ਤਾਂ ਕੀ ਪੜ੍ਹਾਂ ਕਿ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ ਵਿੱਚ ਮੈਂ ਬੈਠਾ। ਕਹਿੰਦਾ ਸਾਰਾ ਕੁਝ ਹੀ ਵਿਸਰ ਗਿਆ। ਕਹਿੰਦਾ ਅਖੀਰ ਨੂੰ ਮੈਂ ਬੈਠੇ ਬੈਠੇ ਨੇ ਅਰਦਾਸ ਕੀਤੀ, ਹੇ ਗੁਰੂ ਰਾਮਦਾਸ ਮਹਾਰਾਜ, ਮੈਂ ਕੋਈ ਤਿਆਰੀ ਨਹੀਂ ਕਰਕੇ ਆਇਆ, ਉਹ ਤਾਂ ਸਾਰਾ ਕੁਝ ਵਿਸਰ ਗਿਆ ਹੈ, ਤੂੰ ਹੁਣ ਕਿਰਪਾ ਕਰ, ਜਿਵੇਂ ਤੈਨੂੰ ਭਾਉਂਦਾ ਸਤਿਗੁਰੂ ਉਵੇਂ ਮੈਥੋਂ ਕੀਰਤਨ ਕਰਾ ਲਾ। ਕਹਿੰਦਾ ਫਿਰ ਸਤਿਗੁਰੂ ਨੇ ਕਿਰਪਾ ਕੀਤੀ, ਗੁਰੂ ਰਾਮਦਾਸ ਮਹਾਰਾਜ ਜੀ ਨੇ ਜਿਹੜੇ ਦੀ 3 ਦਿਨ ਤਿਆਰੀ ਕੀਤੀ ਉਹ ਇੱਕ ਵੀ ਸ਼ਬਦ ਨਹੀਂ ਪੜ੍ਹਿਆ, ਜਿਹੜੇ ਪੜ੍ਹੇ ਉਹ ਮੈਨੂੰ ਪਤਾ ਹੀ ਨਹੀਂ ਸੀ ਕਿ ਮੈਂ ਇਹ ਪੜ੍ਹਨੇ ਨੇ, ਕਿਉਂਕਿ ਇਹ ਕੀਰਤਨ ਜਿਹੜਾ ਹੈ ਇਹ।